ਸ਼ਹੀਦ ਆਜ਼ਮ bhagat singh ਦੀ ਭੈਣ parkash kaur ਦਾ ਬੀਤੇ ਦਿਨ ਦੇਹਾਂਤ ਹੋ ਗਿਆ। ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ। ਸ਼ਹੀਦ ਆਜ਼ਮ bhagat singh ਦੀ ਭੈਣ parkash kaur ਨਹੀਂ ਰਹੇ, ਬੀਤੇ ਦਿਨ ਉਹਨਾਂ ਦੇਹਾਂਤ ਹੋ ਗਿਆ। ਕੈਨੇਡਾ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਅਭੈ ਸਿੰਘ ਸੰਧੂ ਸ਼ਹੀਦ ਆਜ਼ਮ bhagat singh ਦੇ ਭਤੀਜੇ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਹੈ। ਜੀ ਅਭੈ ਸਿੰਘ ਸੰਧੂ ਜੀ, parkash kaur ਨਹੀਂ ਰਹੇ, ਕਾਫੀ ਦੁਖਦ ਖਬਰ ਸਾਹਮਣੇ ਆਈ ਹੈ।
ਹਾਂਜੀ, ਇੱਕ ਜਿਹੜੀ ਪੀੜ੍ਹੀ ਸੀ ਉਹ ਖਤਮ ਹੋ ਗਈ ਜੀ। ਉਸ ਪੀੜ੍ਹੀ ਚੋਂ ਬਚੇ ਸੀ ਸਭ ਤੋਂ ਅਖੀਰ ਤੇ। ਕਾਫੀ ਦੇਰ ਤੋਂ ਬਿਮਾਰ ਸੀਗੇ ਟੋਰਾਂਟੋ 'ਚ ਤੇ ਕੱਲ੍ਹ ਉਹਨਾਂ ਨੇ ਆਖਰੀ ਸਾਹ ਲਏ।
ਜੀ।
ਤੇ ਇੱਕ ਲਾਈਨ ਉਹ ਖਤਮ ਹੋ ਗਈ ਜੀ ਉਹਨਾਂ ਦੇ ਨਾਲ।
ਜੀ।
ਕਾਫੀ ਦੇਰ ਤੋਂ ਸੀਗੇ ਉੱਥੇ, ਢਿੱਲੇ ਸੀਗੇ ਕਾਫੀ। ਬੇਟੇ ਉਹਨਾਂ ਦੇ ਉੱਥੇ ਹੈਗੇ ਨੇ ਸੈਟਲ ਹੋਏ ਟੋਰਾਂਟੋ 'ਚ ਤੇ
ਜੀ। ਜੀ।
ਹਾਂਜੀ।
ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਉਹ।
ਹਾਂਜੀ, ਕਰੀਬ 1-1.5 ਸਾਲ ਤੋਂ ਬਿਮਾਰ ਸੀਗੇ ਜੀ।
ਜੀ।
ਬੈੱਡ ਤੇ ਹੀ ਸੀਗੇ ਤੇ ਕੱਲ੍ਹ ਕੁਝ ਲੋਕ ਮਿਲਣ ਗਏ ਉਹਨਾਂ ਨੂੰ ਉੱਥੇ, ਦੁਪਹਿਰ ਨੂੰ 12 ਕੁ ਵਜੇ ਮਿਲਣ ਗਏ ਨੇ।
ਜੀ।
ਉਸ ਤੋਂ ਘੰਟੇ ਡੇਢ ਘੰਟੇ ਬਾਅਦ ਹੀ ਉਹਨਾਂ ਦੀ ਇੱਕਦਮ ਹੀ ਪ੍ਰਾਣ ਜਿਹੜੇ ਨੇ ਉਹ ਖੜੋ ਹੋ ਗਏ ਤੇ ਡੈਥ ਹੋ ਗਈ ਉਹਨਾਂ ਦੀ।
ਜੀ। ਜੀ। ਜੀ ਅਭੈ ਜੀ, ਕਿੰਨੀ ਉਮਰ ਦੇ ਵਿੱਚ ਉਹਨਾਂ ਨੇ ਅਕਾਲ ਚਲਾਣਾ ਕੀਤਾ? ਕੀ ਉਮਰ ਸੀ ਉਹਨਾਂ ਦੀ?
ਇਹ ਕੋਈ 92 ਕੁ ਸਾਲ ਦੇ ਸੀਗੇ ਜੀ।